ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰਿਓ। ਪਿੰਡ ਦੁਗਲਵਾਲ ਆ ਗਿਆ ਸੱਜਣੋ, ਤਹਿਸੀਲ ਤੇ ਜ਼ਿਲ੍ਹੇ ਦੀ ਗੱਲ ਕਰੀਏ ਤੇ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਭਾਊ ਪਰਮਜੀਤ ਕੋਲੋਂ ਇੱਕ ਤੁਹਾਨੂੰ ਘਰੇ ਰੱਖੇ ਪਸ਼ੂ, ਉਹਨਾਂ ਦੇ ਵਿੱਚੋਂ ਇੱਕ ਝੋਟੀ ਵਿਕਰੀ ਵਾਲੀ ਆ। ਕਿਹੜਾ ਸੂਆ ਸੂਈ ਆ, ਕਿੰਨੇ ਦਿਨਾਂ ਦੀ ਸੂਈ ਆ, ਸਾਰੀਆਂ ਗੱਲਾਂ ਬਾਤਾਂ ਪੁੱਛਦੇ ਆ ਆਪਾਂ ਭਾਊ ਤੋਂ। ਬਿਲਕੁਲ ਤਾਜੀ ਸੂਈ ਆ ਤੇ ਚੰਗੇ ਦੁੱਧ ਦੀ ਮਾਲਕਨ ਝੋਟੀ ਆ, ਜਾਮਨ ਵਰਗੀ ਕਾਲੀ ਆ। ਤੁਹਾਨੂੰ ਤੋਰ ਤਾਰ ਕੇ ਵਿਖਾਉਣੇ ਆ। ਇੱਕ ਸਿੰਗ ਦਾ ਜ਼ਰੂਰ ਕੈਪ ਲਵਾ ਗਈ ਆ। ਚਵਾਈ ਚੁਈ ਸੌ ਦੀ ਸੌ ਵੀਰ ਕਹਿੰਦਾ। ਆਜੋ ਲਈਏ ਜਾਣਕਾਰੀ, ਜੁੜਿਓ ਐਂਡ ਤੱਕ। ਭਾਊ ਪਰਮਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ ਸਾਰੇ।
ਹੋਰ ਸੁਣਾਓ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ ਕੈਮ ਸਿਹਤਾਂ?
ਮੇਰਾ ਸਤਿਗੁਰ ਦੀਆਂ ਚੜ੍ਹਦੀ ਕਲਾ ਨਾ, ਸ਼ੁਕਰ ਆ, ਸ਼ੁਕਰ ਆ, ਚੜ੍ਹਦੀ ਕਲਾ ਹੀ ਰੱਖੇ ਪਰਮਾਤਮਾ।
ਹਾਂਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ, ਬੜੀ ਕਿਰਪਾ ਸਤਿਗੁਰ ਦੀ। ਹਾਂਜੀ, ਜਿੰਨੇ ਆਪਣੇ ਭੈਣ ਭਰਾ ਸੰਧੂ ਫਾਰਮ ਨੂੰ ਵੇਖਣ ਵਾਲੇ, ਡੇਅਰੀ ਫਾਰਮ ਨੂੰ, ਸਾਰਿਆਂ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੇ ਹਾਂਜੀ, ਧੰਨਵਾਦ ਪਰਮਜੀਤ ਵੀਰੇ, ਧੰਨਵਾਦ। ਆਪਣਾ ਐਡਰੈਸ ਕਿਹੜਾ ਫਿਰ ਵੀ ਸਮਝਾ ਦਈਏ ਭੈਣ ਭਰਾਵਾਂ ਨੂੰ।
ਐਡਰੈਸ ਆਪਣਾ ਜੀ ਪਿੰਡ ਦੁਗਲ ਵਾਲਾ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਇਹ ਆਪਾਂ ਨੂੰ ਨੇੜੇ ਇਥੋਂ ਰਸੂਲਪੁਰ ਕਚਹਿਰੀਆਂ ਇੱਥੋਂ ਲਾਗੇ ਪੈਂਦੀਆਂ ਜੀ, ਇੱਥੋਂ ਤਿੰਨ ਕਿਲੋਮੀਟਰ।
ਹਾਂ, ਜਿਹੜੀਆਂ ਕਚਹਿਰੀਆਂ ਬਾਹਰ-ਬਾਹਰ ਤਰਨ ਤਾਰਨ ਦੇ ਹਨਾ, ਉੱਥੋਂ ਸਿੱਧੀ ਸੜਕ ਆਪਣੇ ਪਿੰਡ ਆ ਗਈ ਦੁਗਲਵਾਲ, ਉੱਥੋਂ ਚਾਰ ਕਿਲੋਮੀਟਰ ਉਤੇ
ਹਾਂ ਹਾਂਜੀ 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 ਸਿੱਧੀ ਆ ਜਾਂਦੀ ਜੀ। ਹਾਂਜੀ ਹਾਂਜੀ ਹਾਂ, ਤਿੰਨ ਚਾਰ ਕਿਲੋਮੀਟਰ ਹੀ ਆ।
ਔਰ ਵੱਡੇ ਰੋਡ ਤੋਂ।
ਹਾਂਜੀ, ਵੱਡੇ ਰੋਡ ਤੋਂ। ਹਾਂਜੀ ਹਾਂਜੀ ਨੰਬਰ ਨੜਿਨਵੇਂ ਇੱਕ ਪਚਵੰਜਾ ਨੱਬੇ ਛੇ ਸੌ ਸੱਠ।
ਠੀਕ ਹੈ, ਨੰਬਰ ਆਪਣਾ? ਹਾਂਜੀ, ਓਕੇ, ਇਹ ਤੇ ਸੰਪਰਕ ਕਰੇ ਭੈਣ ਭਰਾ।
ਹਾਂਜੀ ਹਾਂਜੀ
ਤੇ ਝੋਟੀ ਇਹ ਸੂਆ ਦੂਜਾ?
ਹਾਂਜੀ, ਦੂਜਾ ਸੂਆ ਜੀ।
ਠੀਕ ਆ। ਪਹਿਲਾਂ ਥੱਲਿਓਂ ਕਿੰਨਾ ਦੁੱਧ ਚੋਇਆ
ਪਹਿਲੋਂ ਥੱਲੇ ਵੀ ਜੀ ਕਹਿਣ ਨੂੰ ਭਾਵੇਂ ਪੰਦਰਾਂ ਸੋਲਾਂ ਕਹੀਏ, ਆਪਾਂ ਤੇਰਾਂ ਕੁ ਲੀਟਰ ਜਿਹੜਾ ਚੋਇਆ ਵਾ।
ਆਪਣੀ ਸੇਵਾ ਤੇ ਇੰਨੇ ਮਾਲ ਦੇ ਵਿੱਚ ਹਨਾ?
ਹਾਂਜੀ ਹਾਂਜੀ, ਆਪਣੀ ਸੇਵਾ ਤੇ। ਹਾਂਜੀ ਹਾਂਜੀ ਹਾਂਜੀ, ਸੇਵਾ ਬਾਕੀ ਚੰਗੀ ਆਪਣੀ, ਐਵੇਂ ਤੁਹਾਨੂੰ ਕਹੀਏ ਵੀ ਜਿਹੜਾ ਵਾ ਵੀ ਆਪਾਂ ਸਾਂਭਦੇ ਨਹੀਂ, ਮਾਲ ਬਹੁਤ ਸਾਂਭਦੇ ਆਪਾਂ।
ਤੇਰਾਂ ਲੀਟਰ ਚੋਇਆ ਹੋ। ਹਾਂ, ਨਹੀਂ ਪਤਾ ਲੱਗਦਾ ਬੱਚਿਆਂ ਤੋਂ ਵੀ ਹਨਾ।
ਹਾਂਜੀ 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 ਹਾਂਜੀ
ਠੀਕ ਆ, ਸੰਭਾਈ ਤੇਰਾਂ ਲੀਟਰ ਦੁੱਧ ਦੇ ਗਈ ਆ।
ਹਾਂਜੀ ਹਾਂਜੀ।
ਹੁਣ ਇਹ ਕਿੰਨੇ ਦਿਨਾਂ ਦੀ ਸੂਈ, ਕਿੱਥੇ ਜੇ ਆ?
ਹੁਣ ਵੀ ਜੀ ਅੱਜ ਛੇਵਾਂ ਦਿਨ ਆ ਸੂਈ ਨੂੰ ਇਹਨੂੰ, ਹੁਣ ਦੁੱਧ ਗਿਆਰਾਂ ਤੋਂ ਪਲੱਸ ਹੀ ਹੋਊਗਾ।
ਠੀਕ ਆ, ਠੀਕ ਆ, ਗਿਆਰਾਂ ਮੰਨ ਕੇ ਸੌਦਾ ਕਰ ਲੈ ਜਿਹੜਾ ਮਰਜੀ, ਮਿਣ ਕੇ ਲੈ ਜੇ ਦੋ ਤਿੰਨ।
ਹਾਂਜੀ, ਗਿਆਰਾਂ ਮੰਨ ਕੇ ਜਿਹੜਾ ਵੀਰ ਮਰਜ਼ੀ ਸੌਦਾ ਕਰ ਲੇ। ਹਾਂਜੀ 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 ਹਾਂਜੀ।
ਕੱਦ ਕਾਠ ਵਾਲੀ ਆ,
ਕੱਦ ਕਾਠ ਵਾਲੀ ਬਹੁਤ ਵੱਡੀ, ਛੋਟੀ ਨਾ ਮੇਰਾ ਵੀਰ ਕੋਈ ਸਮਝੇ, ਪੰਦਰਾਂ ਨਾਲ ਹੀ।
ਪੰਦਰਾਂ ਦੁੱਧ ਦੇ ਦੂ ਹਨਾ, ਵੀ ਜੇ ਕੋਈ ਨਾਰਮਲ ਸੇਵਾ ਵੀ ਕਰੇ ਪੰਦਰਾਂ ਦੇ ਦੂਗੀ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ, ਪੰਦਰਾਂ ਦੇ ਦੂ। ਹਾਂਜੀ, ਪੰਦਰਾਂ ਤੇ ਪਲੱਸ ਚਾਹੀਦੀ।
ਬੱਚਾ ਕੱਟਾ ਆ ਗਿਆ।
ਬੱਚਾ ਕੱਟਾ ਜੀ ਮਗਰ, ਬੱਚਾ ਨਾੜੂ ਤੇ ਜੇ।
ਠੀਕ ਆ, ਨਾੜੂਆ ਨਾਲ ਹੀ ਆ।
ਹਾਂਜੀ ਬਿਲਕੁਲ ਜੀ, ਅੱਜ ਛੇਵਾਂ ਕੁ ਦੇਣਾ ਅੱਜ।
ਹਾਂ ਹਾਂ, ਨਾੜੂਆ ਨਾਲ ਹੀ ਆ।
ਹਾਂਜੀ ਆ
ਸੱਜਣੋ, ਤਾਜੀ ਸੂਈ।
ਹਾਂਜੀ,
ਤੇ ਲਿਆ ਭਾਊ ਪਰਮਜੀਤ ਦੀ ਤੋਰ ਕਰਾਈਏ ਚੈੱਕ ਝੋਟੀ ਦੀ ਮਾੜੀ
ਵੀਰੋ ਗੇਟ ਬੰਦ ਕਰਦੀ ਮਾੜਾ ਜਿਹਾ,
ਕਰੀ ਵੀਰੇ ਉਹ ਗੇਟ। ਲੈ ਸੱਜਣੋ, ਇਧਰ ਨੂੰ ਕੱਢ ਲਓ, ਤੋਰ ਕਰੋ ਚੈੱਕ ਝੋਟੀ ਦਾ।
ਇਹਨੂੰ ਕੱਢ ਲਈਏ।
ਕੱਦ ਕਾਠ ਦਾ ਅੰਦਾਜ਼ਾ ਭਾਊ ਦੇ ਕੱਦ ਤੋਂ ਲਾ ਲਿਓ। ਫੁੱਲ ਵੱਡੇ ਕੱਦ ਕਾਠ ਦੀ ਆ ਤੇ ਚੋਣ ਸੌ ਦੀ ਸੌ।
ਅਰੇ
ਥੋੜਾ ਬੱਧੇ ਰਹਿੰਦੇ ਆ ਪਸ਼ੂ ਸੱਜਣੋ, ਉਹਦੇ ਕਰਕੇ ਨਾ ਕਾਹਲੇ ਪੈਂਦੇ ਆ ਵੀ ਇਹ ਕਿੱਧਰ ਚੱਲੀ ਆ ਖੋਲ ਕੇ।
ਹੋ ਕਮਲੀ ਆਉਂਦਾ ਨਹੀਂ ਨਾ ਹਵੇਲੀ ਚ ਕੋਈ, ਉਹਦਾ ਕਰਕੇ ਜਿਹੜਾ ਵਾ ਵੀ ਜਿਹੜਾ ਆ।
ਸੱਜਣੋ, ਥੋੜਾ ਜਿਵੇਂ ਪਸ਼ੂ ਦੂਜੇ ਆ ਨਾ ਡਰਦੇ ਆ, ਓਕੇ ਰਿਪੋਰਟ ਆ, ਤੋਰਾ ਤਾਰਾ ਬੇਫਿਕਰ ਹੋ ਜਾਓ, ਕੋਈ ਸਰਨ ਸੁਰ ਨਾ ਲਿਓ, ਐਨ ਓਕੇ ਰਿਪੋਰਟ ਆ, ਸਫਾਈਆਂ ਫੁੱਲ ਬਟਾ ਫੁੱਲ ਆ, ਚੰਗੇ ਪਿੱਠ ਪੁੜੇ ਦੀ ਆ, ਸਿਫਤ ਯੋਗ ਝੋਟੀ ਆ ਸੱਜਣੋ, ਮੋਹਰਾ ਦੀ ਕਹਿ ਦਈਏ ਤਾਂ ਚੰਗੀ।
ਬਿਲਕੁਲ ਬਿਲਕੁਲ ਓਕੇ, ਉਸ ਗੱਲ ਦੀ ਗਰੰਟੀ ਆਪਣੀ ਜੀ ਬਿਲਕੁਲ। ਬਾਕੀ ਠੰਡੀ ਧੀਰੀ ਆ, ਉਹ ਨਹੀਂ ਕੋਈ ਗੱਲ ਜਿਹੜਾ ਵਾ ਵੀ ਕੋਈ।
ਹਾਂ, ਚੋਣ ਜਿਵੇਂ ਤੁਸੀਂ ਦੱਸਿਆ ਵੀ ਬਹੁਤ ਪੋਲੀ ਆ।
ਚੋਣ ਬਹੁਤ ਜ਼ਿਆਦਾ ਚੰਗੀ ਜੀ, ਚੋਣ ਤੇ ਇੱਕ ਨੰਬਰ ਦੀ, ਬਹੁਤ ਐਡੀ ਉਂਗਲ ਜਿੱਡੀ ਜਿੱਡੀ ਮੋਟੀ ਧਾਰ ਵੀਰ ਜੀ।
ਠੀਕ ਆ ਭਾਊ ਪਰਮਜੀਤ, ਤੇ ਦੇ ਕਿੰਨੇ ਦੀ ਦਈਏ ਹੁਣ? ਭੈਣਾਂ ਭਰਾਵਾਂ ਨੇ ਕਹਿਣਾ ਸਿਫਤਾਂ ਕਰੀ ਜਾਂਦੇ ਦੋਵੇਂ ਤੇ ਰੇਟ ਦੱਸਦੇ ਨਹੀਂ।
ਸਿਫਤਾਂ ਤੇ ਵੇਖ ਲਓ, ਬਾਕੀ ਹੁਣ ਝੋਟੀ ਛੋਟੀ ਨਾ ਮੇਰਾ ਵੀ ਸਮਝੇ, ਝੋਟੀ ਬਹੁਤ ਵੱਡੀ ਆ। ਬਾਕੀ ਵਿਰਲਾ ਮੁਰਲਾ ਥਾਣ ਗੁੱਲ ਬਹੁਤ ਚੰਗਾ ਜਿਹੜਾ ਵਾ ਧੋਣ ਵਾਲੀ।
ਹਾਂ, ਥਣ ਬਹੁਤ ਚੰਗਾ, ਧੁੰਨ ਵਾਲੀ ਆ ਹਨਾ, ਬਹੁਤ ਹੀ ਓਕੇ ਰੂਪ ਝੋਟੀ ਆ।
ਹਾਂਜੀ ਹਾਂਜੀ।
ਤੇ ਕਿੰਨੇ ਦੀ ਜਿਹੜੀ ਆਪਾਂ ਦੇ ਦੇਣੀ ਆ?
ਮੁੱਲ ਕਰਨ ਨੂੰ ਸੰਧੂ ਸਾਹਿਬ ਭਾਵੇਂ ਪੈਂਤੀ ਚਾਲੀ ਜਿੰਨਾ ਮਰਜ਼ੀ ਕਰੀ ਜਾਈਏ।
ਓਕੇ,
ਹਾਂ ਨਾ ਜੀ, ਤੀਹ ਦੀ ਦੇ ਦਈਏ।
ਇੱਕ ਲੱਖ ਤੇ ਤੀਹ ਹਜ਼ਾਰ ਦੀ, ਉਹਦੇ ਚੋਂ ਥੋੜਾ ਬਹੁਤਾ ਮਾਨਤਾਨ ਕਰ ਦਈਏ
ਹਾਂਜੀ, ਬੜਾ ਬੜਾ ਹੀ ਮਾਨਤਾਨ ਹੋਣਾ, ਮੇਰਾ ਵੀਰ ਫੋਨ ਉਹੀ ਲਾਵੇ, ਆਪਾਂ ਫਿਕਸ ਜਿਹਾ ਰੇਟ ਕੀਤਾ ਜਿੰਨਾ ਕੁ ਬਸ ਨਾ।
ਵੀ ਜਿਹੜੇ ਮਨ ਨੂੰ ਚੰਗੀ ਲੱਗ ਜੇ ਹਨਾ, ਵੀ ਨਾ ਆਪਦਾ ਟਾਈਮ ਖਰਾਬ ਕਰੇ ਨਾ ਆਪਣਾ ਕਰੇ ਹਨਾ।
ਹਾਂ ਚੰਗੀ ਲੱਗੇ, ਹਾਂਜੀ ਨਾ ਆਪਣਾ ਕਰੇ। ਹਾਂਜੀ ਹਾਂਜੀ ਬਿਲਕੁਲ ਜੀ।
ਇੱਕ ਤੀਹ ਦੀ।
ਹਾਂਜੀ ਹਾਂਜੀ
ਓਕੇ, ਧੰਨਵਾਦ। ਨਹੀਂ ਕੋਈ ਜ਼ਿਆਦਾ ਨਹੀਂ, ਆਪਾਂ ਡੇਢ ਵੀ ਕਰ ਲਈਏ ਹਨਾ, ਪਰ ਚਲੋ ਹਾਂ ਹਾਂ ਨਹੀਂ ਠੀਕ ਆ, ਕੋਈ ਗੱਲ ਨਹੀਂ।
ਹਾਂਜੀ, ਡੇਢ ਵੀ ਕਰ ਲਈ, ਬਾਕੀ ਝੋਟੀ ਵੱਡੀ ਆ, ਆਪਾਂ ਮੁੱਲ ਹੀ ਉਹਨਾਂ ਕੀਤਾ ਜਿੰਨਾ ਕੁ ਬਸ ਨਾ। ਹਾਂਜੀ ਹਾਂਜੀ ਹਾਂਜੀ
ਇੱਕ ਲੱਖ ਤੇ ਤੀਹ ਹਜ਼ਾਰ ਦੇ ਵਿੱਚੋਂ ਚਲੋ ਥੋੜਾ ਬਹੁਤਾ ਪਿਆਰ ਮੁਹੱਬਤ ਤੁਹਾਨੂੰ ਆ, ਕੋਈ ਗੱਲ ਨਹੀਂ, ਭੈਣਾਂ ਭਰਾਵਾਂ ਨਾਲ ਹੀ ਆ।
ਹਾਂਜੀ ਆ ਥੋੜਾ ਬੜਾ ਚਲੋ ਮਾਨਤਾਨ ਛੋਟ ਛਾਟ ਜ਼ਰੂਰ ਕਰਾਂਗੇ। ਹਾਂਜੀ ਬਿਲਕੁਲ ਜੀ ਬਿਲਕੁਲ।
ਧੰਨਵਾਦ ਆ ਸੱਜਣੋ, ਵੀਡੀਓ ਨੂੰ ਵੇਖਣ ਲਈ ਐਂਡ ਤੱਕ ਜਿਉਂਦੇ ਵਸਦੇ ਰਹੋ, ਪਰਮਾਤਮਾ ਤੁਹਾਨੂੰ ਲਹਿਣੀਆਂ ਕਰੇ। ਜਿਹੜਾ ਸੱਜਣ ਵੀ ਝੋਟੀ ਖਰੀਦਦਾ, ਪੂਰੀ ਚੰਗੀ ਝੋਟੀ ਆ।